ਅਕਸਰ ਕਿਹਾ ਜਾਂਦਾ ਹੈ ਕਿ ਨਾ ਪਹੁੰਚਣ ਨਾਲੋਂ ਦੇਰੀ ਚੰਗੀ ਹੈ, ਫਿਰ ਵੀ ਇਸ ਤੇਜ਼ ਰਫ਼ਤਾਰੀ ਤੇ ਨੱਥ ਨਹੀਂ ਪੈ ਰਹੀ। ਤੇਜ਼ ਰਫ਼ਤਾਰੀ ਕਾਰਨ ਹੋਣ ਵਾਲੇ ਹਾਦਸਿਆਂ ਵਿੱਚ ਆਏ ਦਿਨ ਵਾਧਾ ਹੀ ਹੁੰਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਚੰਡੀਗੜ੍ਹ ਦਾ ਹੈ, ਜਿੱਥੇ ਮਨੀ ਮਾਜਰਾ ਤੋਂ ਕਿਸ਼ਨਗੜ੍ਹ ਜਾਣ ਵਾਲੇ ਸੜਕ ਉੱਤੇ ਇੱਕ ਤੇਜ਼ ਰਫ਼ਤਾਰੀ ਆਉਂਦੇ ਟਰੱਕ ਨੇ ਇੱਕ ਰਿਕਸ਼ੇ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਰਿਕਸ਼ੇ ਤੇ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਰਿਕਸ਼ਾ ਚਾਲਕ ਅਤੇ ਇੱਕ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ੇਰੇ ਇਲਾਜ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਇੱਕ ਤੇਜ਼ ਰਫ਼ਤਾਰ ਟਰੱਕ ਦਾ ਇੱਕ ਕਹਿਰ ਫੇਰ ਵੇਖਣ ਨੂੰ ਮਿਲਿਆ, ਜਿਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਇੱਕ ਰਿਕਸ਼ਾ ਚਾਲਕ ਗੰਭੀਰ ਜ਼ਖਮੀ ਹੋ ਗਿਆ। ਤੇ ਸਾਡੇ ਨਾਲ ਜੁੜ ਚੁੱਕੇ ਨੇ ਸੁਖਚੈਨ ਸਿੰਘ ਜੀ। ਆਓ ਜਾਣਦੇ ਪੂਰਾ ਮਾਮਲਾ ਕੀ ਹੈ। ਸਰ, ਕੀ ਹੈ ਪੂਰਾ ਮਾਮਲਾ?
ਪੂਰਾ ਮਾਮਲਾ ਇਹ ਸੀ ਕਿ ਟਰੱਕ ਜਿਹੜਾ ਤੇਜ਼ ਰਫ਼ਤਾਰ ਨਾਲ ਬਹੁਤ ਆ ਰਿਹਾ ਸੀ ਕਹਿੰਦੇ ਆ, ਤੇ ਉਸਨੇ ਸ਼ਰਾਬ ਪੀਤੀ ਹੋਈ ਸੀ। ਉਹਨੇ ਜਿਹੜਾ ਵੀ ਅੱਗੇ ਉਹਦੇ ਅੱਗੇ ਰਿਕਸ਼ਾ ਜਾ ਰਿਹਾ ਸੀ, ਉਹਦੇ ਰਿਕਸ਼ੇ ਦੇ ਵਿੱਚ ਪਿੱਛੋਂ ਸਿੱਧੀ ਟੱਕਰ ਮਾਰੀ, ਜਿਸ ਕਾਰਨ ਜਿਹੜਾ ਰਿਕਸ਼ੇ ਸਵਾਰੀ ਬੈਠੀ ਸੀ ਜਿਹੜੀ ਬੰਦਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਔਰ ਰਿਕਸ਼ਾ ਚਾਲਕ ਜਿਹੜਾ ਉਹ ਜ਼ਖਮੀ ਹੋਇਆ। ਉਸ ਤੋਂ ਅੱਗੇ ਫਿਰ ਅੱਗੇ ਜਾਂਦਾ ਇੱਕ ਸਾਈਕਲ ਤੇ ਬੱਚਾ ਸੀ 13-14 ਸਾਲ ਦਾ, ਉਹਦੇ ਵਿੱਚ ਉਹ ਟਰੱਕ ਵਾਲੇ ਨੇ ਟੱਕਰ ਮਾਰੀ, ਉਹ ਬੱਚਾ ਵੀ ਜ਼ਖਮੀ ਹੋਇਆ। ਉਸ ਤੋਂ ਬਾਅਦ ਟਰੱਕ ਜਿਹੜਾ ਵੀ ਖੇਤਾਂ ਦੀ ਸਾਈਡ ਤੇ ਉਲਟ ਗਿਆ।
ਉਲਟ ਗਿਆ।
ਹਾਂ।
ਤੇ ਇਹ ਟਰੱਕ ਚਾਲਕ ਹੈ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ, ਕੀ ਡਿਟੇਲ ਕੁਛ ਪਤਾ ਲੱਗੀ ਜੀ?
ਇਹ ਟਰੱਕ ਡਰਾਈਵਰ ਜਿਹੜਾ ਵੀ ਵੈਸੇ ਰਹਿਣ ਵਾਲਾ ਤੇ ਕੁਰਾਲੀ ਦਾ ਹੈ।
ਜੀ।
ਤੇ ਟਰੱਕ ਜਿਹੜਾ ਉਹ ਮੱਧ ਪ੍ਰਦੇਸ਼ ਦੇ ਨੰਬਰ ਦਾ ਹੈ।
ਤੇ ਕੀ ਲੱਦਿਆ ਸੀਗਾ ਜਿਹਦੇ ਵਿੱਚ?
ਇਹਦੇ ਵਿੱਚ ਉਹ ਕਹਿੰਦਾ ਵੀ ਇਹਦੇ ਵਿੱਚ ਆਪਣੇ ਰੇਲਵੇ ਦੇ ਜੋ ਪਾਰਟਸ ਲੱਦੇ ਹੋਏ।
ਅੱਛਾ ਜੀ। ਤੇ ਜਿਹਦੀ ਮੌਤ ਹੋਈ ਹੈ ਬੰਦੇ ਦੀ, ਉਹ ਕੌਣ ਹੈ, ਕੀ ਕੰਮ ਕਰਦਾ ਸੀ, ਚੰਡੀਗੜ੍ਹ ਕਿਹਦਾ?
ਉਹ ਇੱਥੇ ਕੋਈ ਇੱਥੇ ਦੇ ਭਰਾ ਵੀ ਉੱਥੇ ਕੰਮ ਕਰਦਾ, ਇੱਥੇ ਮਣੀ ਮਾਜਰੇ ਰਹਿੰਦੇ ਆ, ਹਲਵਾਈ ਦਾ ਕੰਮ ਕਰਦਾ ਉਹ, ਤੇ ਰਹਿਣ ਵਾਲਾ ਪਿੱਛੋਂ ਕੁਰੂਕਸ਼ੇਤਰ ਦਾ। ਪੁਲਿਸ ਵੱਲੋਂ ਪੁਖਤਾ ਕਾਰਵਾਈ ਇਹ ਆ ਵੀ ਜਿਹੜਾ ਡਰਾਈਵਰ ਇਹਨੂੰ ਅਰੈਸਟ ਕਰ ਲਿਆ ਹੈ ਤੇ ਬਾਕੀ ਟਰੱਕ ਜਿਹੜਾ ਕਬਜ਼ੇ 'ਚ ਲੈ ਲਿਆ ਹੈ ਤੇ ਬਾਕੀ ਕਾਰਵਾਈ ਚੱਲ ਰਹੀ ਹੈ।
सर, मैंने इधर देखा कि ये सर इधर से रिक्शे वाले इधर पीछे से आ रहे थे, तो ये गड्डी पीछे से आ रही है, ट्रक। पीछे से आने के बाद रिक्शे वाला आगे उसने देखा कि ब्रेक मार दी रिक्शे वाले ने। उसके बाद फिर ये ट्रक वाले ने उसको, रिक्शे वाले को ठोक के फिर भागने लगा ये। भागने के बाद फिर ये सर, ये उसने सोचा कि डर के मारे बंदा भागने लग गया। फिर यहाँ आके फिर सर ठोक दिया इसने बंदे ने।
यहाँ आके ਪਲਟ ਗਿਆ ਜੀ।
पलट गया।
ਚੰਡੀਗੜ੍ਹ ਵਿੱਚ ਆਏ ਦਿਨ ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਇਸੇ ਤਰ੍ਹਾਂ ਦੀ ਅੱਜ ਇੱਕ ਕੜੀ ਹੋਰ ਜੁੜ ਜਾਂਦੀ ਹੈ IT park, ਜਿੱਥੇ ਇੱਕ ਤੇਜ਼ ਰਫ਼ਤਾਰ ਟਰੱਕ ਨੇ ਇੱਕ ਨੌਜਵਾਨ ਦੀ ਫੇਰ ਲੈ ਲਈ ਜਾਨ, ਜਿਸ ਦੇ ਚੱਲਦਿਆਂ ਟਰੱਕ ਚਾਲਕ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਦੀ ਮੁਸਤੈਦੀ ਦੇ ਚੱਲਦਿਆਂ ਉਹਨੂੰ ਕਾਬੂ ਕੀਤਾ ਗਿਆ। ਫਿਲਹਾਲ ਦੋ ਗੰਭੀਰ ਜ਼ਖਮੀ ਨੇ, ਜਿਨ੍ਹਾਂ ਦਾ ਇਲਾਜ ਪੀਜੀਆਈ ਅਤੇ 16 ਦੇ ਵਿੱਚ ਚੱਲ ਰਿਹਾ ਹੈ। ਕੈਮਰਾਮੈਨ ਸਤਪਾਲ ਦੇ ਨਾਲ ਰਮੇਸ਼ ਕੁਮਾਰ, ਪੀਟੀਵੀ Pehredar, ਚੰਡੀਗੜ੍ਹ।